ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਕਠੂਆ 'ਚ ਫੌਜੀ ਕਾਫਿਲੇ ਤੇ ਅੱਤਵਾਦੀ ਹਮਲਾ, ਫੌਜ ਦੇ 5 ਜਵਾਨ ਹੋਏ ਸ਼ਹੀਦ, ਗ੍ਰੇਨੇਡ ਨਾਲ ਕੀਤਾ ਗਿਆ ਹਮਲਾ। ਵਾਜ਼ਿਬ ਮੰਗਾਂ ਨੂੰ ਲੈ ਕੇ ਪੱਤਰਕਾਰਾਂ ਨੇ ਸਰਕਾਰ ਖਿਲਾਫ ਖੋਲ੍ਹਿਆ ਮੋਰਚਾ, ਡੀਪੀਆਰਓ ਦਾ ਮੰਗਿਆ ਤਬਾਦਲਾ। ਅੰਮ੍ਰਿਤਸਰ 'ਚ ਦਿਨ ਦਿਹਾੜੇ ਮਹਿਲਾ ਦਾ ਗੋਲੀ ਮਾਰ ਕੇ ਕੀਤਾ ਗਿਆ ਕਤਲ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਜੰਮੂ ਕਸ਼ਮੀਰ ਦੇ ਕਠੂਆ ਇਨਕਾਊਂਟਰ ਜ਼ਿਲ੍ਹੇ ਦੇ ਦੂਰ ਦੁਰੇਡੇ ਮਛੇੜੀ ਇਲਾਕੇ 'ਚ ਅੱਤਵਾਦੀਆਂ ਨੇ ਫੌਜ ਦੇ ਜਵਾਨਾਂ ਤੇ ਗੋਲੀਬਾਰੀ ਕੀਤੀ ਹੈ। ਇਸ ਗੋਲੀਬਾਰੀ 'ਚ 5 ਜਵਾਨਾਂ ਦੇ ਸ਼ਹੀਦ ਤੇ 5 ਜਣਿਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਇਸ ਦੇ ਨਾਲ ਹੀ ਫੌਜ ਤੇ ਅੱਤਵਾਦੀਆਂ ਵਿਚਾਲੇ ਮੁੱਠਭੇੜ ਚੱਲ ਰਹੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਘਟਨਾ ਕਠੂਆ ਸ਼ਹਿਰ ਤੋਂ 150 ਕਿਲੋਮੀਟਰ ਦੂਰ ਲੋਹਾਈ ਮਲਹਾਰ ਦੇ ਬਦਨੌਟਾ ਪਿੰਡ 'ਚ ਵਾਪਰੀ ਹੈ, ਜਦੋਂ ਕੁਝ ਫੌਜ ਦੇ ਵਾਹਨ ਖੇਤਰ 'ਚ ਨਿਯਮਿਤ ਗਸ਼ਤ ਤੇ ਸਨ। ਸੁਰੱਖਿਆ ਬਲਾਂ ਨੇ ਜਵਾਬੀ ਕਾਰਵਾਈ ਕੀਤੀ ਤੇ ਆਖਰੀ ਖਬਰਾਂ ਮਿਲਣ ਤੱਕ ਗੋਲੀਬਾਰੀ ਜਾਰੀ ਸੀ। ਅਧਿਕਾਰੀਆਂ ਨੇ ਵੀ ਦੱਸਿਆ ਕਿ ਇਲਾਕੇ 'ਚ ਵਾਧੂ ਬਲ ਭੇਜੇ ਗਏ ਨੇ। ਬਿਲਾਵਰ ਦੇ ਬਦਨੌਟਾ ਚੱਲ ਰਹੇ ਮੁਕਾਬਲੇ 'ਚ ਫੌਜ ਨੇ ਅੱਤਵਾਦੀਆਂ ਖਿਲਾਫ ਕਾਰਵਾਈ ਤੇਜ਼ ਕਰਨ ਲਈ ਅਹਿਮ ਕਦਮ ਚੁੱਕੇ ਨੇ। ਉਹਨਾਂ ਨੇ ਹੈਲੀਕਾਪਟਰਾਂ ਤੋਂ ਪੈਰਾ ਕਮਾਂਡੋਜ਼ ਨੂੰ ਇਲਾਕੇ 'ਚ ਉਤਾਰਿਆ ਤਾਂ ਜੋ ਅੱਤਵਾਦੀਆਂ ਨੂੰ ਖਤਮ ਕੀਤਾ ਜਾ ਸਕੇ। ਪੰਜਾਬ ਸਰਕਾਰ ਵੱਲੋਂ ਫੀਲਡ ਵਿੱਚ ਕੰਮ ਕਰਦੇ ਪੱਤਰਕਾਰਾਂ ਦੇ ਸਰਕਾਰੀ ਸ਼ਨਾਖਤੀ ਕਾਰਡ ਬਣਾਉਣ 'ਚ ਵੱਡੀ ਕਟੌਤੀ ਕਰਨ ਨੂੰ ਲੈ ਕੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੇ ਸ਼ਹਿਰ ਵਿੱਚ ਰੋਸ ਮਾਰਚ ਕੀਤਾ। ਪੰਜਾਬ ਸਰਕਾਰ ਦੀ ਗਲਤ ਨੀਤੀਆਂ ਤੇ ਲੰਮੇ ਸਮੇਂ ਤੋਂ ਅੰਮ੍ਰਿਤਸਰ ਵਿੱਚ ਪੈਰ ਜਮਾਈ ਬੈਠੇ ਜ਼ਿਲ੍ਹਾ ਲੋਕ ਸੰਪਰਕ ਅਧਿਕਾਰੀ ਸ਼ੇਰ ਜੰਗ ਸਿੰਘ ਨੂੰ ਤੁਰੰਤ ਬਦਲਣ ਦੀ ਜ਼ੋਰਦਾਰ ਮੰਗ ਕੀਤੀ ਗਈ। ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜਸਬੀਰ ਸਿੰਘ ਪੱਟੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਫੀਲਡ 'ਚ ਕੰਮ ਕਰਦੇ ਪੱਤਰਕਾਰਾਂ ਦੀ ਅਣਦੇਖੀ ਕੀਤੀ ਜਾ ਰਹੀ ਹੈ ਤੇ ਪਹਿਲੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਤੋਂ ਪੰਜਾਬ ਸਰਕਾਰ ਉਹਨਾਂ ਨੂੰ ਵਾਂਝੇ ਕਰ ਰਹੀ ਹੈ, ਜਿਹੜਾ ਕਿ ਸਿੱਧੇ ਰੂਪ ਵਿੱਚ ਧੱਕੇਸ਼ਾਹੀ ਹੈ।
ਪੱਤਰਕਾਰੀ ਦੇ ਖੇਤਰ ਦੇ ਵਿੱਚ ਦੋਸਤ ਘੱਟ ਤੇ ਦੁਸ਼ਮਣ ਜ਼ਿਆਦਾ ਬਣਦੇ। ਅਸੀਂ ਘਰ ਦਾ ਕੰਮ ਨਹੀਂ ਕਰਦੇ, ਅਸੀਂ ਬਕਾਇਦਾ ਤੌਰ ਤੇ ਲੋਕਾਂ ਦਾ ਕੰਮ ਕਰਦੇ, ਲੋਕ ਸੇਵਾ ਕਰਦੇ ਹਾਂ। ਇਹ ਤੋਂ ਵੱਡੀ ਸੇਵਾ ਕਿਹੜੀ ਹੋ ਸਕਦੀ ਹੈ? ਤੇ ਮੁੱਖ ਮੰਤਰੀ ਚਾਹੀਦਾ ਵੀ ਪੱਤਰਕਾਰਾਂ ਦੀ ਉਸੇ ਤਰ੍ਹਾਂ ਇੱਜ਼ਤ ਕਰਨ ਜਿੱਦਾਂ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਵੀ ਜੇ ਮੈਂ 5 ਵਾਰੀ ਮੁੱਖ ਮੰਤਰੀ ਬਣਿਆ ਤਾਂ ਪੱਤਰਕਾਰਾਂ ਦੀ ਬਦੌਲਤ ਬਣਿਆ।
ਆਪਣੇ ਜ਼ਿਲ੍ਹਾ ਜਥੇਦਾਰ ਨੂੰ ਕਹਿੰਦੇ ਸੀ, ਇਹਨਾਂ ਦਾ ਖਿਆਲ ਰੱਖਿਆ ਕਰੋ ਪੱਤਰਕਾਰਾਂ ਦਾ, ਚਾਹ ਪਾਣੀ ਪਿਆ ਕਰੋ ਵੇਲੇ ਕੋਲੇ ਇਹਨਾਂ ਨੂੰ। ਇਹ ਪੱਤਰਕਾਰ ਬੜੀ ਕੰਮ ਦੀ ਚੀਜ਼ ਦੇ ਨੇ। ਅੱਜ ਤੱਕ ਜਿਹੜੀ ਵੀ ਸਰਕਾਰ ਨੇ ਪੱਤਰਕਾਰ ਨਾਲ ਵਿਗਾੜੀ ਆ, ਉਹਦਾ ਕੱਖ ਨਹੀਂ ਜੇ ਬਣਿਆ, ਉਹ ਮੁੜ ਕੇ ਹਾਸ਼ੀਏ ਤੇ ਗਈ ਹੈ, ਲੱਭੇ ਨਹੀਂ ਮੁੜ ਕੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਤੁਸੀਂ ਪੱਤਰਕਾਰ ਭਾਈਚਾਰੇ ਦੀ ਇੱਜ਼ਤ ਕਰਨੀ ਸਿੱਖੋ, ਤੁਸੀਂ ਇਸੇ ਸਕੀਮੇ ਚੋਂ ਆਏ ਹੋ। ਇਸ ਕਰਕੇ ਅਸੀਂ ਬੇਨਤੀ ਆ ਵੀ ਅਸੀਂ ਮੁੱਖ ਮੰਤਰੀ ਕੋਲ ਟਾਈਮ ਲੈਣਾ ਚਾਹੁੰਦੇ ਹਾਂ। ਜੇ ਕੋਈ ਪ੍ਰਸ਼ਾਸਨ ਸੁਣਦਾ ਹੋਵੇ, ਟਾਈਮ ਲੈ ਕੇ ਦੇਵੇ, ਚੰਗੀ ਗੱਲ। ਅਸੀਂ ਆਪਣੀ ਮੰਗਾਂ ਦੇ ਹੱਕ ਵਿੱਚ ਡਿਸਕਸ ਕਰਨਾ ਚਾਹੁੰਦੇ ਹਾਂ ਤਾਂ ਕਿ ਸਾਡੀਆਂ ਸਦਭਾਵਨਾ ਦੇ ਮਾਹੌਲ ਦੇ ਵਿੱਚ ਮੰਗਾਂ ਸੁਣੀਆਂ ਜਾਣ ਤੇ ਉਹਨਾਂ ਦਾ ਹੱਲ ਕੀਤਾ ਜਾ ਸਕੇ।
ਅੰਮ੍ਰਿਤਸਰ ਦੇ ਰਾਜਾ ਸਾਂਸੀ ਅੰਦਰ ਇੱਕ ਕਲੋਨੀ 'ਚ ਦਿਨ ਦਿਹਾੜੇ ਦੋ ਵਿਅਕਤੀਆਂ ਵੱਲੋਂ ਘਰ 'ਚ ਦਾਖਲ ਹੋ ਕੇ ਇੱਕ ਮਹਿਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਿਕ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਕਤਲ ਕੀਤਾ ਗਿਆ। ਇਹਨਾਂ ਦਾ ਆਪਸੀ ਝਗੜਾ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਦਿਨ ਦਿਹਾੜੇ ਕਈ ਲੋਕ ਘਰ ਵਿੱਚ ਆਏ, ਜਿਸ ਦੌਰਾਨ ਇਹ ਔਰਤ ਤੇ ਉਸਦੇ ਬੱਚੇ ਘਰ 'ਚ ਇਕੱਲੇ ਸਨ, ਜਿਸ ਦੌਰਾਨ ਉਹਨਾਂ ਵੱਲੋਂ ਆਉਂਦੇ ਹੀ ਇਸ ਔਰਤ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਉਸਦੇ ਪਤੀ ਬਾਰੇ ਪੁੱਛਿਆ, ਜਿਸ ਤੋਂ ਬਾਅਦ ਉਕਤ ਔਰਤ ਵੱਲੋਂ ਆਪਣੇ ਪਤੀ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਕਿ ਕੁਝ ਲੋਕ ਘਰ 'ਚ ਆਏ ਨੇ ਤੇ ਗਾਲੀ ਗਲੋਚ ਕਰ ਰਹੇ ਨੇ ਤੇ ਮਾਰਨ ਦੀ ਧਮਕੀਆਂ ਦੇ ਰਹੇ ਨੇ, ਜਿਸ ਤੋਂ ਬਾਅਦ ਇਹਨਾਂ ਵਿਅਕਤੀਆਂ ਵੱਲੋਂ ਔਰਤ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉੱਥੇ ਹੀ ਇਸ ਘਟਨਾ ਸੰਬੰਧੀ ਪਤਾ ਲੱਗਦੇ ਹੀ ਥਾਣਾ ਰਾਜਾ ਸਾਂਸੀ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਭਾਈ, ਰਾਤੀ ਸਾਡੀ ਗੱਲ ਹੋਈ, ਫੋਨ ਕੀਤਾ ਇਹਨਾਂ ਨੂੰ, ਝਗੜਾ ਹੋਇਆ ਸੀ। ਕਹਿੰਦੇ ਵੀ ਧਰਨਾ ਵੇਖਣਾ ਵਾ ਤੇ ਅੱਡੇ ਤੇ ਆ ਜਾਓ। ਤੇ ਆਪਾਂ ਅੱਡੇ ਤੇ ਗਏ ਨਹੀਂ, ਮੇਰਾ ਭਰਾ ਸ਼ਹੀਦਾਂ ਸਾਹਿਬ ਚਲ ਗਿਆ। ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50-60 ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਵੀ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਊ ਤੇ ਸਾਜਨ, ਫਰੋਜ਼ ਤੇ ਸਹਿਲ ਢਿੱਲੀ ਆ ਤੇ ਸ਼ਮੀ ਆ, ਸੋਢੀ ਆ।
ਤੇ ਕੀ ਹੁਣ ਕੀ ਕੀਤਾ ਇਹਨਾਂ ਨੇ?
ਸ਼ਾਮੂ।
ਹੁਣ ਕੀ ਕੀਤਾ ਇਹਨਾਂ ਨੇ?
ਇਹਨਾਂ ਆ ਕੇ ਸਾਡੇ ਘਰੇ ਆ ਕੇ, ਭਾਬੀ ਸਾਡੀ ਇਕੱਲੀ ਸੀ, ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਮਾਰੀਆਂ ਨੇ।
ਤੇ ਮੌਤ ਹੋ ਗਈ ਇਹਨਾਂ ਦੀ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਮਿਤੀ 8 ਜੁਲਾਈ ਵਕਤ ਤਕਰੀਬਨ 12:50 ਤੇ ਸਾਨੂੰ ਇੱਕ ਫੋਨ ਕਾਲ ਤੇ ਇਨਫੋਰਮੇਸ਼ਨ ਆਉਂਦੀ ਹੈ ਕਿ ਵਾਰਡ ਨੰਬਰ 4 ਰਾਜਾ ਸਾਂਸੀ ਵਿੱਚ ਇੱਕ ਲੇਡੀ ਨਾਮਕ ਹਰਜਿੰਦਰ ਕੌਰ, ਪਤਨੀ ਭਗਵੰਤ ਸਿੰਘ ਉਰਫ ਮੰਨਾ, ਲੇਡੀ ਦੀ ਉਮਰ ਤਕਰੀਬਨ 35 ਸਾਲ, ਇਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਘਰੇ ਦੋ ਬੰਦੇ ਆਏ ਸੀ ਕਿ ਜਿਨ੍ਹਾਂ ਨੇ ਇਹਨੂੰ ਦੋ ਗੋਲੀਆਂ ਮਾਰੀਆਂ, ਜਿਸ ਨਾਲ ਇਹਦਾ ਕਤਲ ਹੋ ਗਿਆ। ਤੇ ਮੌਕੇ ਤੇ ਅਸੀਂ ਜਾ ਕੇ ਜਿੱਦਾਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕੀਤਾ, ਉੱਥੇ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਆ ਦੋ ਮੁੰਡੇ ਆਏ ਸੀ, ਜਿਨ੍ਹਾਂ ਦਾ ਨਾਮ ਘਰ ਵਾਲਿਆਂ ਨੇ ਸਾਨੂੰ ਦੱਸਿਆ ਲਵ ਤੇ ਨਿਸ਼ਾਨ, ਇਹ ਮੁੰਡੇ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ਬਾਜੀ ਸੀਗੀ ਤੇ ਅੱਜ ਤੋਂ ਤਕਰੀਬਨ 2 ਦਿਨ ਪਹਿਲਾਂ ਇਹ ਕਚਹਿਰੀਆਂ 'ਚ ਵੀ ਮਿਲੇ ਸੀਗੇ, ਜਿੱਥੇ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ। ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਮਿਲ ਕੇ ਇਸ ਗੱਲ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਮਗਰ ਉਹ ਗੱਲ ਵੱਧ ਗਈ ਤੇ ਅੱਗੇ ਇਹ ਧਮਕੀਆਂ ਤੱਕ ਗੱਲ ਪਹੁੰਚ ਗਈ।
ਸਥਾਨਕ ਲੋਕਾਂ ਨੇ ਮੇਰਠ ਦੀ ਹਾਈ-ਫਾਈ ਰਿਹਾਇਸ਼ੀ ਕਲੋਨੀ 'ਚ ਯੂਨੀਸੈਕਸ ਸੈਲੂਨ ਦੀ ਆੜ 'ਚ ਚੱਲ ਰਹੇ ਮਸਾਜ ਪਾਰਲਰ ਤੇ ਛਾਪਾ ਮਾਰਿਆ। ਇਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ। ਦੋਸ਼ ਨੇ ਕਿ ਇਸ ਪਾਰਲਰ 'ਚ ਸੈਕਸ ਰੈਕੇਟ ਚੱਲ ਰਿਹਾ ਸੀ। ਯੂਨੀਸੈਕਸ ਪਾਰਲਰ ਦੀ ਆੜ 'ਚ ਮਸਾਜ ਦੇ ਨਾਂ ਤੇ 800 ਰੁਪਏ ਲੈ ਕੇ ਦੇਹ ਵਪਾਰ ਦਾ ਧੰਦਾ ਪਰ ਵਿਅਕਤੀ ਚਲਾਇਆ ਜਾ ਰਿਹਾ ਸੀ। ਪੁਲਿਸ ਨੇ ਕਾਰਵਾਈ ਦੌਰਾਨ ਇੱਕ ਨੌਜਵਾਨ ਤੇ ਇੱਕ ਲੜਕੀ ਨੂੰ ਹਿਰਾਸਤ ਵਿੱਚ ਲੈ ਲਿਆ। ਇਸ ਦੌਰਾਨ ਲੋਕਾਂ ਨੇ ਹੰਗਾਮਾ ਵੀ ਕੀਤਾ। ਪੂਰਾ ਮਾਮਲਾ ਮੇਰਠ ਦੀ ਮੋਹਨਪੁਰੀ ਕਲੋਨੀ ਦਾ ਦੱਸਿਆ ਜਾ ਰਿਹਾ ਹੈ। ਕੌਂਸਲਰ ਅਨੁਸਾਰ ਛਾਪੇਮਾਰੀ ਦੌਰਾਨ ਕਈ ਨੌਜਵਾਨ ਤੇ ਔਰਤਾਂ ਕਮਰਿਆਂ ਦੇ ਅੰਦਰ ਸਨ, ਜੋ ਹੰਗਾਮਾ ਸ਼ੁਰੂ ਹੁੰਦੇ ਹੀ ਮੌਕੇ ਤੋਂ ਭੱਜ ਗਈਆਂ। ਪੁਲਿਸ ਦੀ ਮੌਜੂਦਗੀ 'ਚ ਉੱਥੇ ਕਈ ਨੌਜਵਾਨ ਤੇ ਔਰਤਾਂ ਫੜੇ ਗਈਆਂ ਨੇ, ਜਿਨ੍ਹਾਂ ਤੋਂ ਪੁਲਿਸ ਨੇ ਪੁੱਛਗਿੱਛ ਵੀ ਕੀਤੀ। ਹਾਲਾਂਕਿ ਬਾਅਦ 'ਚ ਸਥਾਨਕ ਲੋਕਾਂ ਨੇ ਹੰਗਾਮਾ ਵੀ ਕੀਤਾ। ਭਾਰੀ ਭੀੜ ਹੋਣ ਕਾਰਨ ਪੁਲਿਸ ਨੇ ਦੋ ਵਿਅਕਤੀਆਂ ਨੂੰ ਹਿਰਾਸਤ 'ਚ ਲੈ ਲਿਆ। ਸੀਓ ਅਭਿਸ਼ੇਕ ਤਿਵਾੜੀ ਦੇ ਮੁਤਾਬਿਕ ਇਹ ਛਾਪੇਮਾਰੀ ਸੈਕਸ ਰੈਕੇਟ ਦੀ ਸੂਚਨਾ ਦੇ ਆਧਾਰ ਤੇ ਕੀਤੀ ਗਈ ਸੀ। ਫਿਲਹਾਲ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂਆਂ ਵੱਲੋਂ ਕਿਸਾਨੀ ਨਾਲ ਜੁੜੇ ਮਸਲਿਆਂ ਨੂੰ ਹੱਲ ਕਰਨ ਲਈ ਐਮਪੀ ਰਾਜਕੁਮਾਰ ਚੱਬੇਵਾਲ ਨੂੰ ਮੰਗ ਪੱਤਰ ਦਿੱਤਾ ਗਿਆ। ਸੂਬਾ ਪ੍ਰਧਾਨ ਅਮਰਜੀਤ ਸਿੰਘ ਰਾਣਾ ਨੇ ਅਪੀਲ ਕੀਤੀ ਕਿ ਕਿਸਾਨਾਂ ਦੇ ਮੁੱਦੇ ਸੰਸਦ ਚੁੱਕੇ ਜਾਣ ਤੇ ਕਿਸਾਨਾਂ ਦੀਆਂ ਮੰਗਾਂ ਤੇ ਮਸਲੇ ਹੱਲ ਕਰਵਾਏ ਜਾਣ। ਆਸਟ੍ਰੇਲੀਆ 'ਚ ਹੋਏ ਕੌਮਾਂਤਰੀ ਪੱਧਰ ਦੇ ਵੇਟ ਲਿਫਟਿੰਗ ਮੁਕਾਬਲਿਆਂ 'ਚ ਗੋਲਡ ਮੈਡਲ ਜਿੱਤਣ ਵਾਲੇ ਪਿੰਡ ਰਣਾ ਨਾਲ ਸੰਬੰਧਿਤ ਖਿਡਾਰੀ ਸ਼ਰਨਦੀਪ ਸਿੰਘ ਜੱਸੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਟਾਂਡਾ ਵਿਖੇ ਵੱਖ-ਵੱਖ ਸੰਸਥਾਵਾਂ ਵੱਲੋਂ ਖੇਡ ਪ੍ਰਮੋਟਰ ਹਰਦੀਪ ਸਿੰਘ ਜੋਹਲ ਦੀ ਅਗਵਾਈ ਵਿੱਚ ਕਰਵਾਏ ਗਏ ਸਮਾਗਮ ਦੌਰਾਨ ਖਿਡਾਰੀ ਨੂੰ ਸਨਮਾਨਿਤ ਕੀਤਾ ਗਿਆ। ਇਸਲਾਮ ਬਾਬਾ ਫਤਿਹ ਸਿੰਘ ਸਪੋਰਟਸ ਕਲੱਬ ਜੋਹਲ ਤੇ ਘੁਮੱਕੜਨਾਮਾ ਸੰਸਥਾ ਪੰਜਾਬ ਵੱਲੋਂ ਜੱਸੀ ਨੂੰ ਯਾਦਗਾਰੀ ਚਿੰਨ੍ਹ ਤੇ 11,000 ਰੁਪਏ ਦੀ ਨਗਦ ਰਾਸ਼ੀ ਦੇ ਨਾਲ ਨਵਾਜ਼ਿਆ ਗਿਆ। ਨਸ਼ੇ ਤੋਂ ਸਮਾਜ ਤੇ ਪ੍ਰਸ਼ਾਸਨ ਨੂੰ ਜਾਗਰੂਕ ਕਰਨ ਲਈ ਸ਼੍ਰੀ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਇਲਾਕੇ ਦੀਆਂ ਸਮਾਜ ਸੇਵੀ ਸੰਸਥਾਵਾਂ ਤੇ ਸੰਵਾਦ ਗਰੁੱਪ ਦੇ ਸਹਿਯੋਗ ਨਾਲ ਨਸ਼ੇ ਖਿਲਾਫ ਜਾਗਰੂਕ ਕਰਨ ਲਈ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਨੌਜਵਾਨਾਂ ਨੂੰ ਨਸ਼ਾ ਛੱਡਣ ਦਾ ਹੋਕਾ ਦਿੱਤਾ ਗਿਆ। ਸੰਸਥਾ ਦੇ ਆਗੂਆਂ ਨੇ ਕਿਹਾ ਕਿ ਜੇਕਰ ਕਿਤੇ ਵੀ ਕੋਈ ਨਸ਼ਾ ਕਰਦਾ ਜਾਂ ਵੇਚਦਾ ਦਿਖਾਈ ਦਿੰਦਾ ਤਾਂ ਉਸ ਸੰਬੰਧੀ ਜ਼ਰੂਰ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਜਾਵੇ।
ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਕਲਾਕਾਰ ਨੇ, ਕਈਆਂ ਨੂੰ ਇੱਕ ਪਲੇਟਫਾਰਮ ਮਿਲ ਜਾਂਦਾ ਤੇ ਉਹ ਆਪਣੀ ਕਲਾ ਦੀ ਬਦੌਲਤ ਮਸ਼ਹੂਰ ਹੋ ਜਾਂਦੇ ਨੇ, ਪਰ ਸਾਧਨਾਂ ਦੀ ਕਮੀ ਕਾਰਨ ਕੁਝ ਕਲਾਕਾਰ ਹਨੇਰੇ 'ਚ ਹੀ ਰਹਿੰਦੇ ਨੇ। ਅਜਿਹਾ ਇੱਕ ਪ੍ਰਵਾਸੀ ਕਲਾਕਾਰ ਮਨੋਜ ਅੱਜਕੱਲ੍ਹ ਬਟਾਲੇ ਦੀਆਂ ਸੜਕਾਂ ਤੇ ਘੁੰਮਦਾ ਨਜ਼ਰ ਆ ਰਿਹਾ ਹੈ। ਇਸ ਵੱਲੋਂ ਵਜਾਏ ਜਾ ਰਹੇ ਸਾਜ਼ ਦੀ ਧੁਨ ਹਰ ਕਿਸੇ ਨੂੰ ਕੀਲਦੀ ਹੈ। ਜਦੋਂ ਇਸ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਇਹ ਰਾਜਸਥਾਨ ਦੇ ਕਿਸੇ ਪਿੰਡ ਦਾ ਰਹਿਣ ਵਾਲਾ ਤੇ ਵਜਾਉਣਾ ਉਸਨੇ ਆਪਣੇ ਪਿਤਾ ਜੀ ਕੋਲੋਂ ਸਿੱਖਿਆ ਤੇ ਉਹ ਦੱਸਦਾ ਹੈ ਕਿ ਉਸਦੇ ਪਰਿਵਾਰ 'ਚ ਦਾਦੇ ਪਰਦਾਦੇ ਰਾਜਪੂਤਾਂ ਦੇ ਮੁਹੱਲੇ 'ਚ ਇਹ ਕਲਾ ਦਾ ਪ੍ਰਦਰਸ਼ਨ ਕਰਦੇ ਸਨ ਤੇ ਉਸਨੇ ਦੱਸਿਆ ਕਿ ਆਪਣੀ ਕਲਾ ਦੀ ਬਦੌਲਤ ਉਹ ਮੰਗ ਮੰਗ ਕੇ 300 ਤੋਂ 400 ਰੁਪਏ ਰੋਜ਼ਾਨਾ ਕਮਾਉਂਦਾ ਹੈ। ਭਾਵੇਂ ਉਹ ਰਾਜਸਥਾਨ ਦਾ ਰਹਿਣ ਵਾਲਾ, ਪਰੰਤੂ ਉਹ ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ ਫੈਨ ਹੈ। ਟਾਂਡਾ ਪੁਲਿਸ ਵੱਲੋਂ ਨਸ਼ਾ ਸਪਲਾਈ ਕਰਨ ਵਾਲੇ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਇੰਸਪੈਕਟਰ ਗੁਰਿੰਦਰਜੀਤ ਸਿੰਘ, ਮੁੱਖ ਅਫਸਰ ਥਾਣਾ ਟਾਂਡਾ ਨੇ ਦੱਸਿਆ ਕਿ ਪੁਲਿਸ ਵੱਲੋਂ ਉਕਤ ਨੂੰ ਦਾਣਾ ਮੰਡੀ ਚੌਟਾਲਾ ਤੋਂ ਕਾਬੂ ਕੀਤਾ ਗਿਆ, ਜਿਸ ਦੀ ਤਲਾਸ਼ੀ ਕਰਨ ਤੇ ਇਸ ਕੋਲੋਂ ਭਾਰੀ ਮਾਤਰਾ 'ਚ ਨਸ਼ਾ ਬਰਾਮਦ ਕੀਤਾ ਗਿਆ ਹੈ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।